ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਬਾਈ ਅੱਜ ਲਾਉਣ ਲੱਗੇ ਸੀਗੇ ਆਪਾਂ ਡੱਕੇ, ਜਿੱਥੇ ਜਿੱਥੇ ਆਪਣੀ ਸਿੱਧੀ ਬਿਜਾਈ ਦੇ ਵਿੱਚ ਕਿਤੇ ਹੈਗਾ ਸੀਗਾ ਵੀ ਨਰਾਲੀ ਜੀ ਸੀ ਹੈ ਨਾ, ਤੇ ਸੰਘਣੇ ਥਾਮੋਂ ਆਪਾਂ ਪੱਟੀ ਜਾਂਦੇ ਆ ਤੇ ਇੱਥੇ ਲਾਈ ਜਾਂਦੇ ਆ। ਕਾਫੀ ਜ਼ਿਆਦਾ ਇੱਧਰ ਤਾਂ ਲੱਗ ਗਈ, ਹੁਣ ਅੱਜ ਸਵੇਰ ਦੇ ਲੱਗੇ ਹੋਏ ਸੀਗੇ ਤੇ ਬਾਈ ਉਹਨੇ ਕਾਫੀ ਟਾਈਮ ਦੇ, ਮੈਂ ਤਾਂ ਹੁਣ ਆਇਆ ਸੀ। ਤੇ ਲਾ ਲਓ ਵੀ ਹੁਣ ਅੱਜ ਪੰਜ ਛੇ ਕਿੱਲਿਆਂ ਦੇ ਵਿੱਚ ਕੰਪਲੀਟ ਹੋ ਜਾਣਾ। ਤੇ ਜਿੱਥੇ ਮਾੜੇ ਮੋਟੇ ਕੱਖ ਨੇ, ਕੱਖ ਫੜ ਲਈਦੇ ਆ ਵਿੱਚੋਂ, ਤੇ ਨਾਲ ਜਿਵੇਂ ਆਹ ਸੰਘਣੀ ਆ, ਇਹਨੂੰ ਪੱਟ ਕੇ ਨਾਲ ਨਾਲ ਲਾਈ ਜਾਂਦੇ ਆ। ਤੇ ਇਹੀ ਕੰਮ ਆ, ਤੁਹਾਨੂੰ ਦਿਖਾਉਣਾ ਵੀਡੀਓ 'ਚ, ਦੇਖੋ ਤੁਸੀਂ। ਇਹ 'ਚ ਵੀ ਹਲੇ ਜਿੱਥੇ ਗੇੜੇ ਡਬਲ ਦਿੱਤੇ ਉਹਨੇ ਸੰਘਣੀ ਆ ਪੂਰੀ, ਇੱਥੋਂ ਪੱਟ ਪੱਟ ਕੇ ਬਸ ਗਾਹਾਂ ਲਾ ਦਾਂਗੇ ਤੇ ਇਹੀ ਜੜ ਜਾਣੀ ਆ। ਨਾਲੇ ਤਾਂ ਸੇਮ ਡੇ ਉੱਕਣੇ ਆ ਜੂਗੀ, ਕੋਈ ਪਹਿਲਾਂ ਬਾਅਦ ਚ ਨਹੀਂ ਪੱਕਦੀ, ਨਾਲ ਹੁੰਦੇ ਹੀ ਆ ਜਾਣੀ ਆ ਇਹ। ਜਿੱਥੇ ਵੱਧ ਡੱਕੇ ਨੇ ਉੱਥੋਂ ਪੱਟੋ, ਬਸ ਨਾਲ ਲਾ ਦਿਓ। ਤੇ ਇਹਨੂੰ ਪਾੜ ਕੇ ਵੀ ਲਾਈ ਜਾਂਦੇ ਆ ਵਿੱਚ ਜਿੱਥੇ ਜਿਹੜਾ ਬੂਝਾ ਜ਼ਿਆਦਾ ਕਰਿਆ ਹੋਇਆ ਬਸ, ਤੇ ਐਂ ਚੱਲੀ ਜਾਂਦਾ ਕੰਮ।
सरदार जी हमारे बहुत मेहनत करते हैं खेत में, दिन रात ਅਸੀਂ खेत में।
ਆਪਣੇ ਆਪਣੇ ਖੇਤ ਮੇ ਕਰਤੇ ਹੈ, ਪਹਿਲੇ ਨਿਊਜ਼ੀਲੈਂਡ ਮੇ ਕਰਤੇ ਥੇ।
हाँ जी, हाँ जी, ਅਸੀਂ ਦਿਨ ਰਾਤ ਲੱਗੇ ਰਹਿੰਦੇ ਹਾਂ ਖੇਤ ਦੇ ਵਿੱਚ ਇਕੱਠੇ।
ਇਕੱਠੇ ਕੰਮ ਕਰਦੇ ਹਾਂ।
ਹਾਂ ਜੀ,
ਇਹ ਸਾਡਾ ਬੰਦਾ ਨਾਲ ਹੁੰਦੇ ਲਾਈ ਜਾਂਦਾ, ਵਿੱਚ ਅਸੀਂ ਪੱਟੀ ਜਾਂਦੇ ਆ।
ਹਾਂ ਜੀ।
ਲਿਆ ਇਹਦਾ ਵੀ ਦਿਖਾ ਦਵਾਂ ਤੁਹਾਨੂੰ ਮੂੰਹ। ਇਹ ਆਹ ਸੀ ਸਾਡਾ ਬੰਦਾ ਗਰਨੌਰ ਦਾਸ। ਲੋ ਜੀ, ਠੀਕ ਆ ਬਾਈ, ਲਾ ਕੇ ਮਿਲਦੇ ਆ। ਹਾਂ ਲੋ ਬਾਈ, ਆ ਦੇਖੋ ਇੱਥੇ ਕਾਫੀ ਸੰਘਣੀ ਆ, ਇੱਥੇ ਡਬਲ ਗੇੜਾ, ਇੱਥੇ ਖੁੰਝੇ ਕਰਕੇ ਨਾ ਇੱਧਰ ਨੂੰ ਵੀ ਗੇੜਾ ਆ, ਇੱਧਰ ਨੂੰ ਵੀ, ਤਾਂ ਕਰਕੇ ਪੂਰੇ ਡਬਲ ਆ। ਆਹ ਦੇਖੋ ਕਿੰਨੀ ਸੰਘਣੀ ਆ, ਇੱਥੋਂ ਪੱਟੀ ਜਾਵਾਂਗੇ ਆਪਾਂ। ਮਹੀਨੇ ਕੁ ਦੀ ਆ ਇਹ ਹੋਈ ਵੀ ਆਪਣੀ। ਆਹ ਲੋ ਬਾਈ ਦੇਖੋ, ਆ ਐਨ ਪੂਰੀ ਲਾਈਨ ਚ ਲੱਗ ਗਈ। ਆਹ ਪੱਟੀ ਜਾਂਦੇ ਆ, ਦੇਖੋ ਇੱਥੋਂ ਕਿੰਨੀ ਨਰਾਲੀ ਹੋ ਗਈ ਹੈਨਾ। ਐਂ ਬਸ, ਕਿਉਂ ਇਹ ਸੰਘਣੀ ਵੀ ਜ਼ਿਆਦਾ ਮਾੜੀ ਆ, ਐਨ ਪੂਰੀ ਵਧੀਆ ਹੋ ਗਈ ਦੇਖੋ। ਇਹ ਬਾਈ ਹੈਗੀ ਆ ਆਪਣੀ ਸੋਲਾਂ ਬਾਨਵੇਂ, ਜਿਹਦੇ ਵਿੱਚ ਹੁਣ ਆ ਲੱਗੇ ਹੋਏ ਆ। ਪਹਿਲਾਂ ਉਹ ਇੱਕ ਸੌ ਇਕੱਤੀ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਫਾਈਨਲ ਕਰਿਆ ਇਹ ਨਾ ਸੋਲਾਂ ਬਾਨਵੇਂ ਆ। ਇਹ ਬਾਈ ਤੁਸੀਂ ਦੇਖੋ, ਇਹਦੇ ਵਿੱਚ ਇੱਕ ਕਿਲੋ ਬੀਘੇ ਦਾ ਬੀਜ ਪਿਆ ਹੋਇਆ ਬਾਈ ਹੈਨਾ। ਤੇ ਇੱਕ ਉਹ ਪਰਾਂ ਵੀ ਆ, ਮੈਂ ਤੁਹਾਨੂੰ ਉਹਦੀ ਵੀ ਵੀਡੀਓ ਦਿਖਾਊਂਗਾ, ਉਹ ਡਬਲ ਬੀਜੀ ਹੋਈ ਆ, ਉਹ ਪਾਣੀ ਕਰਕੇ ਡਬਲ ਬੀਜਣੀ ਪੈ ਗਈ ਸੀ, ਉਹਦੀ ਵੀ ਮੈਂ ਵੀਡੀਓ ਦਿਖਾਉਣਾ ਤੇ ਉਹ ਬਾਅਦ ਚ ਦੇਖਦੇ ਹਾਂ ਆਪਾਂ। ਤੁਸੀਂ ਆਹ ਦੇਖੋ, ਆਹ ਇੱਕ ਕਿਲੋ ਬਿੱਗੇ ਦਾ ਬੀਜ ਬਾਈ, ਪੰਜ ਕਿਲੋ ਕਿੱਲੇ ਦਾ ਬੀਜ ਪਾ ਕੇ ਬੀਜੀ ਹੋਈ ਆ, ਦੇਖੋ ਐਨ ਪੂਰੀ ਵਧੀਆ ਖੜੀ ਆ। ਆਹ ਹੁਣ ਬਾਈ ਜਿੱਥੇ ਆ ਵੱਟਾਂ ਦੇ ਨੇੜੇ ਹੈ ਨਾ, ਇੱਥੇ ਘੱਟ ਹੋ ਜਾਂਦੀ ਆ, ਇੱਥੇ ਵੀ ਆ ਜਿਵੇਂ ਤੁਹਾਨੂੰ ਦਿਖਦੀ ਆ, ਇੱਥੇ ਵੀ ਲਾਉਣੀ ਪੈਂਦੀ ਆ ਕਿਤੇ ਕਿਤੇ। ਤੇ ਬਸ ਐਂ ਪੱਟੀ ਜਾਂਦੇ ਆ, ਲਾਈ ਜਾਂਦੇ ਆ। ਇਹ ਬਾਈ ਉਹ ਖੱਤਾ ਜਿਹੜਾ ਡਬਲ ਬੀਜਿਆ ਦੀ ਆਪਾਂ ਨੇ ਤੁਹਾਨੂੰ ਦਿਖਾਇਆ ਸੀ, ਇਹਦੇ 'ਚ ਪਾਣੀ ਖੜ ਕੇ ਖਰਾਬ ਹੋ ਗਿਆ ਜੀ। ਜੇ ਇਹ 'ਚ ਨਿਗਾਹ ਮਾਰੋ ਨਾ, ਇਹ 'ਚ ਇੱਧਰ ਨੂੰ ਵੀ ਹੁਣ ਪਾਣੀ ਕਰਕੇ ਦਿੰਦੀ ਨਹੀਂ, ਇੱਧਰ ਨੂੰ ਵੀ ਪੂਰੀ ਲਾਈਨਾਂ 'ਚ ਖੜੀ ਐ ਨੂੰ ਵੀ। ਮੈਂ ਤੁਹਾਨੂੰ ਉੱਧਰ ਪਹੇ 'ਚ ਖੜ ਕੇ ਦਿਖਾਉਣਾ, ਇੱਧਰ ਨੂੰ ਵੀ ਦਿਖੂ, ਕਿਉਂਕਿ ਇਹ ਇੱਧਰ ਨੂੰ ਵੀ ਬੀਜਤੀ ਸੀ, ਦੂਜੇ ਪਾਸੇ ਨੂੰ ਵੀ। ਇਹ ਇਹਦੇ ਵਿੱਚ ਪਾਣੀ ਖੜਨ ਕਰਕੇ ਆ ਨੀਵਾਂ ਸੀਗਾ, ਇਹ 'ਚ ਹੁੰਦੀ ਨਹੀਂ ਸੀ। ਇਹ ਆਹ ਦੇਖੋ ਐ ਨੂੰ ਵੀ ਲਾਈਨਾਂ ਬਣਾਈ ਖੜੀ ਆ, ਇੱਧਰ ਨੂੰ ਵੀ, ਇਹ ਦੋਹੇ ਪਾਸੇ ਨੂੰ ਬੀਜੀ ਸੀਗੀ ਬਾਅਦ ਚ, ਪੂਰੀ ਕਾਮਯਾਬ ਹੋਈ ਖੜੀ ਆ। ਬਾਕੀ ਵੱਡੇ ਤੇ ਪਤਾ ਲੱਗੂ ਇਹਦਾ। ਆ ਜਿੱਥੇ ਸੌੜਾ ਹੁੰਦਾ, ਆਹ ਦੇਖੋ ਇੱਥੇ ਲਾਉਣੀ ਪਈ ਆ, ਕਿਉਂਕਿ ਆ ਦਰਖਤਾਂ ਦੀ ਇੱਥੇ ਛਾਂ ਰਹਿੰਦੀ ਸੀ, ਇੱਥੇ ਨਹੀਂ ਚੱਜ ਨਾਲ ਹੁੰਦੀ ਸਿੱਧੀ ਬਿਜਾਈ। ਜਿੱਥੇ ਸੌੜਾ ਹੋਵੇ ਉੱਥੇ ਡੱਕੇ ਲਾਉਣੇ ਪੈਂਦੇ ਨੇ। ਆ ਲੋ ਬਾਈ ਦੇਖੋ, ਜਿਹੜੇ ਕਹਿੰਦੇ ਨੇ ਕੱਖ ਨਹੀਂ ਮਰਦੇ, ਆ ਨੋਮਨੀ ਗੋਲਡ ਨੇ ਕਰਿਆ ਹੋਇਆ ਕੰਮ। ਨੋਮਨੀ ਗੋਲਡ ਕਰੀ ਸੀ, ਦੇਖੋ ਐਨ ਫੂਕ ਫੂਕ ਤੁਰੇ ਪਏ ਨੇ ਬਾਈ। ਜਿਹੜੇ ਹੁਣ ਆਏ ਤਾਂ ਹੁਣ ਸਾਰੇ ਤਾਂ ਮਰਨੇ ਵੀ ਨਹੀਂ, ਜਿਹੜੇ ਮਾੜੇ ਮੋਟੇ ਰਹਿੰਦੇ ਨੇ ਹੁਣ ਜਿਵੇਂ ਉਹ ਲਾਉਣ ਲੱਗੇ ਵੀ ਨੇ, ਜਿਵੇਂ ਪਹਿਲਾਂ ਦੱਸਿਆ ਨਾਲ ਹੁੰਦੇ ਫੜੀ ਜਾਣਗੇ। ਆ ਬਾਈ ਉਹੀ ਆਪਣੀ ਪੂਛ ਆ ਜਿਹੜੀ ਤੁਹਾਨੂੰ ਮੈਂ ਉਦੋਂ ਦਿਖਾਈ, ਇੱਥੇ ਰੇਤੇ ਵਾਲਾ ਥਾਂ ਸੀਗਾ, ਇੱਥੇ ਰੇਤੇ 'ਚ ਨਹੀਂ ਕਾਮਯਾਬ ਹੈਗੀ ਇਹ। ਰੇਤੇ 'ਚ ਇੱਥੇ ਡੱਕੇ ਲਾਏ ਹੋਏ ਨੇ ਅੱਡ। ਆ ਦੇਖੋ ਇੱਧਰ ਵਧੀਆ ਖੜੀ ਆ, ਆ ਇੱਥੇ ਡੱਕੇ ਲਾਉਣੇ ਪਏ ਤੇ। ਅੱਜ ਦਾ ਮੀਂਹ ਦਾ ਪੂਰਾ ਰੇਹ ਮੰਗ ਲੱਗਣਾ ਅੱਜ। ਆਹ ਦੇਖੋ ਉਹ ਸੋਲਾਂ ਬਾਨਵੇਂ, ਉਹ ਵੀ ਇੱਕੇ ਦਿਨ ਦੀ ਬਿਜਾਈ ਆ। ਦੇਖੋ ਧਰਤੀ ਢੱਕੀ ਖੜੀ ਆ ਪੂਰੀ, ਇਹ ਵੀ ਸਿੱਧੀ ਬਿਜਾਈ ਆ ਬਾਈ, ਪੂਰੀ ਵਧੀਆ ਹੋਈ ਵੀ ਆ। ਲੋ ਜੀ ਬਾਈ, ਆਪਣਾ ਹੋ ਗਿਆ ਅੱਜ ਦਾ ਕੰਮ ਫਾਈਨਲ, ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ। ਛੇ ਕਿੱਲਿਆਂ ਦੇ ਵਿੱਚ ਤਕਰੀਬਨ ਅੱਜ ਆਪਾਂ ਨਾਲੇ ਤਾਂ ਡੱਕੇ ਲਾਤੇ, ਨਾਲੇ ਜਿਹੜਾ ਕੱਖ ਕੰਡਾ ਸੀਗਾ ਉਹ ਪੱਟਤਾ ਵਿੱਚੋਂ, ਤੇ ਵਧੀਆ ਪੂਰਾ ਆਪਣਾ ਕੰਮ ਨਿਬੜ ਗਿਆ। ਹੁਣ ਸ਼ਾਮ ਦਾ ਵੇਲਾ ਹੋ ਗਿਆ ਤੇ ਅੱਜ ਮੀਂਹ ਪੈਂਦਾ ਰਿਹਾ, ਠੰਡ ਰਹੀ, ਵਧੀਆ ਕੰਮ ਚੱਲੀ ਗਿਆ। ਤੇ ਹੁਣ ਜਿਹੜੇ ਅੱਜ ਡੱਕੇ ਲਾਏ ਨੇ ਉਹ ਵੀ ਠੰਡ ਨਾਲ ਵਧੀਆ ਚੱਲਣਗੇ ਬਾਈ, ਹੈ ਨਾ, ਕੋਈ ਪ੍ਰੋਬਲਮ ਨਹੀਂ ਆਉਣੀ। ਤੇ ਬਾਕੀ ਰਹੀ ਗੱਲ, ਜੇ ਆਪਾਂ ਦੇਖੀਏ ਤਾਂ ਅੱਜ ਆਪਣੇ ਚਾਰ ਤਾਂ ਜਨਾਨੀਆਂ ਲਾਈਆਂ ਹੋਈਆਂ ਸੀਗੀਆਂ ਤੇ ਇੱਕ ਨਾਲ ਦਿਹਾੜੀ ਵਾਲਾ ਬੰਦਾ ਸੀਗਾ, ਨੌਕਰ ਸੀ, ਬਾਕੀ ਆਪਾਂ ਸੀਗੇ ਚਾਰ। ਮੈਂ ਕਿ ਪੱਚੀ ਕੁ ਸੌ ਰੁਪਈਆ ਤੁਸੀਂ ਲਾ ਲਓ ਵੀ ਦਿਹਾੜੀ ਆਪਾਂ ਜੇ ਦਿੱਤੀ ਆ ਅੱਜ, ਠੀਕ ਆ। ਛੇ ਕਿੱਲਿਆਂ 'ਚ ਆਪਾਂ ਉਹ ਹੱਥ ਫਰਾਤਾ ਤੇ ਛੇ ਕਿੱਲਿਆਂ ਦਾ ਅੱਜ ਆਪਣਾ ਕੰਮ ਇੱਕ ਦਿਹਾੜੀ 'ਚ ਨਿਬੜ ਗਿਆ। ਤੇ ਜੇ ਇੱਕ ਨੇ ਆਪਾਂ ਸੋਚੀਏ ਤਾਂ ਇਹ ਬਾਈ ਪੰਦਰਾਂ ਸੌ ਰੁਪਈਆ ਪਰ ਏਕੜ ਆਪਾਂ ਨੂੰ ਸਰਕਾਰ ਨੇ ਖਰਚਾ ਦੇਣਾ ਵੀ ਆ, ਉਹ ਹਰੇਕ ਸਾਲ ਆਪਣੇ ਖਾਤੇ ਦੇ ਵਿੱਚ ਆਉਂਦਾ ਸਿੱਧੀ ਬਿਜਾਈ ਦਾ। ਤੇ ਜੇ ਆਪਾਂ ਬਾਈ ਇੰਨਾ ਕੁ ਖਰਚ ਕਰ ਵੀ ਦੇਵਾਂਗੇ ਆਪਣਾ, ਹੈ ਨਾ, ਤਾਂ ਕੋਈ ਪ੍ਰੋਬਲਮ ਨਹੀਂ, ਆਪਣੀ ਲਵਾਈ ਵੀ ਬਚ ਰਹੀ ਆ ਆਪਣੀ। ਜੇ ਮਤਲਬ ਕਿ ਦਵਾਈਆਂ ਦੀ ਗੱਲ ਕਰੀਏ ਤਾਂ ਦਵਾਈਆਂ ਬਾਈ ਜੇ ਉਨੀਆਂ ਕੁ ਤਾਂ ਦੂਜੀ 'ਚ ਵੀ ਆਪਾਂ ਸਪਰੇਅ ਕਰਨੀ ਪੈਂਦੀ ਆ, ਤੇ ਇੰਨੀ ਕੁ ਸਿੱਧੀ ਬਿਜਾਈ 'ਚ ਆਪਾਂ ਕਰ ਲਈਦੀ ਆ ਕੱਖਾਂ ਵਾਲੀ। ਤੇ ਇਹੀ ਸੀ ਇਹ ਅੱਜ ਦੀ ਵੀਡੀਓ, ਤੇ ਹਿਸਾਬ ਕਿਤਾਬ ਬਾਈ ਆਪ ਹੀ ਲਾ ਲਿਓ। ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।